ਮਤਾ ਪਾਸ ਕੀਤਾ ਗਿਆ 1973 ਦੇ ਵਿੱਚ, ਆਨੰਦਪੁਰ ਸਾਹਿਬ ਦਾ ਮਤਾ। ਤੁਸੀਂ ਸਾਰਿਆਂ ਨੇ ਸੁਣਿਆ ਆਨੰਦਪੁਰ ਦਾ ਮਤਾ, ਪਰ ਕੀ ਹੈ ਆਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ? ਜਦੋਂ ਇਹ ਆਨੰਦਪੁਰ ਸਾਹਿਬ ਦਾ ਮਤਾ ਸਰਕਾਰ ਦੇ ਅੱਗੇ ਪੇਸ਼ ਕੀਤਾ ਗਿਆ, ਤਾਂ ਸਰਕਾਰ ਦੇ ਚਮਚਿਆਂ ਵੱਲੋਂ ਤੇ ਵਿਕਾਊ ਮੀਡੀਆ ਦੇ ਵੱਲੋਂ ਇਸ ਮਤੇ ਨੂੰ ਲੋਕਾਂ ਦੇ ਵਿੱਚ ਗਲਤ ਰੂਪ ਦੇ ਵਿੱਚ ਪੇਸ਼ ਕੀਤਾ ਗਿਆ। ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਕਿ ਇਹ ਮਤਾ ਤੁਹਾਡੇ ਅਧਿਕਾਰਾਂ ਦੇ ਵਿਰੁੱਧ ਹੈ। ਇਸ ਮਤੇ ਦੇ ਵਿੱਚ ਪਹਿਲੀ ਗੱਲ ਇਹ ਸੀ ਕਿ ਪੰਜਾਬ ਦਾ ਜੋ ਪਾਣੀ ਹੈ, ਇਸ ਪਾਣੀ ਦੇ ਉੱਪਰ ਸਿਰਫ ਪੰਜਾਬ ਦਾ ਹੀ ਹੱਕ ਹੈ, ਕਿਸੇ ਹੋਰ ਸੂਬਿਆਂ ਦਾ ਨਹੀਂ। ਕਿਉਂਕਿ ਭਾਰਤੀ ਸੰਵਿਧਾਨ ਦੇ ਵਿੱਚ ਵੀ ਦਰਜ ਹੈ ਕਿ ਜਿਸ ਸੂਬੇ ਦੇ ਕੋਲ ਕੋਈ ਵੀ ਕੁਦਰਤੀ ਸਰੋਤ ਹੈ, ਉਹਦਾ ਪਹਿਲਾ ਹੱਕ ਉਸੇ ਸੂਬੇ ਦੇ ਕੋਲ ਹੈ। ਉਹ ਉਹਨਾਂ ਦੀ ਇੱਛਾ ਹੈ ਵੀ ਕਿਸੇ ਹੋਰ ਸੂਬੇ ਨੂੰ, ਕਿਸੇ ਹੋਰ ਸਟੇਟ ਨੂੰ ਉਹ ਕੋਈ ਸਰੋਤ ਦੇਣਾ ਜਾਂ ਨਹੀਂ। ਜਿਵੇਂ ਰਾਜਸਥਾਨ ਦੇ ਕੋਲ ਪੱਥਰ ਹੈ, ਉਹ ਪੱਥਰ ਆਪਾਂ ਨੂੰ ਮਹਿੰਗੇ ਮੁੱਲ ਮਿਲਦਾ, ਫਿਰ ਪੰਜਾਬ ਦਾ ਪਾਣੀ ਹੀ ਕਿਉਂ ਫ੍ਰੀ ਹੋਰ ਸੂਬਿਆਂ ਨੂੰ ਦਿੱਤਾ ਜਾ ਰਿਹਾ ਹੈ? ਰਿਸਰਚ ਦੇ ਅਨੁਸਾਰ 1 ਮਿੰਟ ਦੇ ਵਿੱਚ 3 ਕਰੋੜ ਰੁਪਏ ਦਾ ਪਾਣੀ ਪੰਜਾਬ ਦਾ ਹੋਰ ਸੂਬਿਆਂ ਨੂੰ ਜਾ ਰਿਹਾ ਹੈ। ਇਹ ਮਤਾ ਸੀਗਾ ਆਨੰਦਪੁਰ ਸਾਹਿਬ ਦਾ। ਦੂਸਰੀ ਸ਼ਰਤ ਇਸ ਮਤੇ ਦੇ ਵਿੱਚ ਇਹ ਸੀ ਕਿ ਜਿੰਨਾ ਵੀ ਸ਼ਹਿਰਾਂ ਦੇ ਵਿੱਚ, ਨਗਰਾਂ ਦੇ ਵਿੱਚ ਧਾਰਮਿਕ ਸਥਾਨ ਬਣੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤ ਕੀਤਾ ਜਾਵੇ। ਜਿਵੇਂ ਉਸ ਸਮੇਂ ਦੇ ਵਿੱਚ ਹਰਿਦੁਆਰ ਦੇ ਵਿੱਚ ਸਾਰੇ ਨਸ਼ਿਆਂ ਤੇ ਪਾਬੰਦੀ ਸੀ, ਨਾ ਉੱਥੇ ਕੋਈ ਤੰਬਾਕੂ ਵਿਕਦਾ ਸੀ, ਨਾ ਕੋਈ ਸ਼ਰਾਬ ਵਿਕਦੀ ਸੀ। ਤੇ ਸੰਤ ਜਰਨੈਲ ਸਿੰਘ ਜੀ ਨੇ ਸਰਕਾਰ ਅੱਗੇ ਮਤੇ ਦੇ ਵਿੱਚ ਸ਼ਰਤ ਰੱਖੀ, ਪੇਸ਼ ਕੀਤੀ ਗਈ ਸ਼ਰਤ ਕਿ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਬਣਿਆ ਹੋਇਆ ਹੈ ਤੇ ਅੰਮ੍ਰਿਤਸਰ ਦੇ ਵਿੱਚ ਤੰਬਾਕੂ ਵਿਕ ਰਿਹਾ ਹੈ, ਸ਼ਰਾਬ ਦੇ ਠੇਕੇ ਚੱਲ ਰਹੇ ਨੇ, ਸੋ ਇਹਨਾਂ ਠੇਕਿਆਂ ਨੂੰ ਬੰਦ ਕੀਤਾ ਜਾਵੇ ਤੇ ਸ਼ਹਿਰ ਨੂੰ ਨਸ਼ਾ ਮੁਕਤ ਕੀਤਾ ਜਾਵੇ। ਪਰ ਦੇਖੋ, ਸਰਕਾਰ ਨੇ ਕਿਵੇਂ ਲੋਕਾਂ ਨੂੰ ਭੜਕਾਇਆ। ਤੇ ਦੁੱਖ ਦੀ ਗੱਲ ਹੈ, ਅੱਜ ਪੰਜਾਬ ਦੀ ਸਭ ਤੋਂ ਵੱਡੀ ਫਿਸ਼ ਮਾਰਕੀਟ ਜਿਹੜੀ ਹੈ, ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਤੀਸਰੀ ਸ਼ਰਤ ਇਸ ਆਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਇਹ ਸੀ ਕਿ ਕਿਸੇ ਵੀ ਔਰਤ ਨੂੰ ਥਾਣੇ ਦੇ ਵਿੱਚ ਰਾਤ ਨਾ ਕਟਵਾਈ ਜਾਵੇ, ਭਾਵੇਂ ਉਹ ਸਿੱਖ ਧਰਮ ਦੀ ਹੋਵੇ, ਹਿੰਦੂ ਦੀ ਹੋਵੇ, ਮੁਸਲਿਮ ਦੀ ਹੋਵੇ, ਈਸਾਈ ਦੀ ਹੋਵੇ, ਕਿਸੇ ਵੀ ਧਰਮ ਦੀ ਔਰਤ ਹੋਵੇ, ਉਹਨੂੰ ਥਾਣੇ ਦੇ ਵਿੱਚ ਰਾਤ ਨਾ ਕਟਵਾਈ ਜਾਵੇ। ਦੇਖੋ, ਸਾਰਿਆਂ ਦੇ ਲਈ ਸਰਬ ਸਾਂਝਾ ਉਪਦੇਸ਼ ਸੰਤ ਜਰਨੈਲ ਸਿੰਘ ਜੀ ਨੇ ਮਤੇ ਦੇ ਵਿੱਚ ਪੇਸ਼ ਕੀਤਾ ਸੀ, ਪਰ ਇਸ ਦਾ ਵੀ ਵਿਰੋਧ ਕੀਤਾ ਗਿਆ। ਸੋ ਤੁਸੀਂ ਹੁਣ ਆਪ ਹੀ ਦੱਸੋ ਕਿ ਇਹਨਾਂ ਮਤਿਆਂ ਦੇ ਵਿੱਚ ਕੀ ਗਲਤ ਸੀ, ਜੋ ਪੰਜਾਬ ਦੇ ਵਿਰੁੱਧ ਸੀ, ਪੰਜਾਬ ਦੇ ਲੋਕਾਂ ਦੇ ਵਿਰੁੱਧ ਸੀ। ਸੋ ਇਸ ਤਰ੍ਹਾਂ ਸਰਕਾਰ ਨੇ, ਸਰਕਾਰ ਦੇ ਚਮਚਿਆਂ ਨੇ ਤੇ ਵਿਕਾਊ ਮੀਡੀਆ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਸਰਕਾਰ ਨੇ ਆਨੰਦਪੁਰ ਸਾਹਿਬ ਦਾ ਮਤਾ ਰਫਾ ਦਫਾ ਹੀ ਕਰ ਦਿੱਤਾ। ਦੇਖੋ, ਅੱਜ ਵੀ ਪੰਜਾਬ ਦੀ ਪਾਣੀ ਦੇ ਪਿੱਛੇ ਲੜਾਈ ਹੋ ਰਹੀ ਹੈ। ਅੱਜ ਵੀ ਕਿਵੇਂ ਧੀਆਂ ਦੀ, ਮਾਵਾਂ ਭੈਣਾਂ ਦੀਆਂ ਇੱਜ਼ਤਾਂ ਪਤਿਤ ਹੋ ਰਹੀਆਂ ਨੇ ਤੇ ਇਹਨਾਂ ਹੱਕਾਂ ਦੇ ਲਈ ਹੀ ਸੰਤ ਜਰਨੈਲ ਸਿੰਘ ਜੀ ਨੇ ਆਵਾਜ਼ ਚੁੱਕੀ ਸੀ, ਆਨੰਦਪੁਰ ਸਾਹਿਬ ਦਾ ਮਤਾ ਪਾਸ ਕੀਤਾ ਸੀ। ਤੇ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਸ ਮਤੇ ਦੇ ਲਈ ਲੜਾਈ ਲੜਨੀ ਪੈਣੀ ਹੈ। ਕਿਵੇਂ ਦੀਪ ਸਿੱਧੂ, ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਹੱਕਾਂ ਦੇ ਲਈ ਬੋਲੇ, ਤਾਂ ਅੱਜ ਉਹਨਾਂ ਨੂੰ ਵੀ ਬੰਦ ਕੀਤਾ ਗਿਆ।